ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਅੱਜ ਅਮ੍ਰਿਤਸਰ ਜ਼ਿਲ੍ਹੇ ਦੇ ਲਗਲੇ ਪਿੰਡਾਂ ਦੇ ਕਿਸਾਨਾਂ ਵੱਲ ਰੋਸ ਵਯਕਤ ਕਰਦਿਆਂ ਹੋਇਆ ਸੜਕਾਂ ਤੇ ਉਤਰ ਕੇ ਟਰੈਕਟਰ ਮਾਰਚ ਕੱਟਿਆ ਗਿਆ ਜਿਸ ਮੌਕੇ 12 ਤੋਂ 13 ਪਿੰਡਾਂ ਦੇ ਕਿਸਾਨਾਂ ਦੇ ਫੂਲੇ ਸਮਾਰਚ ਦੇ ਵਿੱਚ ਟਰੈਕਟਰ ਦੇ ਰਾਹੀਂ ਹਿੱਸਾ ਲਿਆ ਗਿਆ ਪੰਜਾਬ ਸਰਕਾਰ ਖਿਲਾਫ ਜਮ ਕੇ ਪ੍ਰਦਰਸ਼ਨ ਕੀਤਾ ਗਿਆ ਕਿਸਾਨਾਂ ਨੇ ਕੀ ਕੁਛ ਸਸਸ ਨੂੰ ਲੈ ਕੇ ਸੋ ਉਹਨਾਂ ਦੇ ਜ਼ੁਬਾਨੀ ਸੁਣਦੇ ਮੇਰਾ ਸੜਕਾਂ ਦੇ ਵਿਰਤੀਕਾ ਖਾਲਸਾ ਮੈਿਕੀ ਦੀ ਫਤਿਹ ਮੇਰਾ ਨਾਮ ਬਲਹਾਰ ਸਿੰਘ ਹੈ ਜੀ ਪਿੰਡ ਤੋਲਾ ਨੰਗਲ ਤੋਂ ਆ ਜੀ ਸੜਕਾਂ ਦੇ ਉੱਤਰਨ ਦੀ ਆ ਕਾਨੂੰਨ ਦੇ ਖਿਲਾਫ ਲੋੜ ਪੈ ਗਈ ਆ ਕਿਉਂਕਿ ਜਿਹੜਾ ਕਾਨੂੰਨ ਆ ਉਹ ਕਿਸਾਨਾਂ ਨੂੰ ਮਾਰੂ ਆ ਕਿਉਂਕਿ ਜੇ ਪਲਾਟ ਲੈ ਕੇ ਆਪਾਂ ਛੋਟੇ ਛੋਟੇ ਤੇ ਆਪਣੀਆਂ ਜ਼ਮੀਨਾਂ ਸੋਨੇ ਵਰਗੀਆਂ ਦੇਣੀਆਂ ਵਾ ਤੇ ਉਹਦੇ ਵਿੱਚ ਆਪਾਂ ਹੱਟ ਉਹਦੇ ਖਿਲਾਫ ਆਪਾਂ ਉਤਰੇ ਆ ਕਿਉਂਕਿ ਸਰਕਾਰ ਦੇ ਆਪਾਂ ਬੋਲਿਆ ਕਰਨਾ ਤੱਕ ਆਵਾਜ਼ ਆਪਣੀ ਪਹੁੰਚਾਉਣਾ ਚਾਹੁੰਦੇ ਆ ਕਿਉਂਕਿ ਤੁਹਾਡਾ ਹੀ ਇੱਕ ਮੀਡੀਆ ਮਾਧਿਅਮ ਹੈਗਾ ਵਾ ਜਿਹਦੇ ਤਰੀਕੇ ਨਾਲ ਹੀ ਆਵਾਜ਼ ਇਹਨਾਂ ਨੂੰ ਪ੍ਰੋਪਰ ਆਪਣੀ ਹੀ ਪਹੁੰਚਾ ਸਕਦੇ ਆ ਕਹਿੰਦਾ ਕਿ ਕੇਂਦਰ ਸਰਕਾਰ ਦੀ ਪਾਲਸ ਪੰਜਾਬ ਤੇ ਲਈ ਐ ਇਹ ਦੋਨਾਂ ਦੀ ਰਲ ਕੇ ਜ ਆਪਦੀ ਚੱਲਣ ਦੀ ਕਿਉਂਕਿ ਜਦੋਂ ਇਹ ਦਿੱਲੀੋਂ ਹਾਰ ਕੇ ਆਏ ਆ ਇੱਥੇ ਉਦੋਂ ਦਾ ਇਹ ਜਾਦਾ ਕੰਮ ਹੋਇਆ ਵਾ ਨਹੀਂ ਤੇ ਪਹਿਲਾਂ ਕਿਉਂ ਨਹੀਂ ਇਹ ਕੰਮ ਨਹੀਂ ਪਹਿਲਾਂ ਤੇ ਸਾਰਾ ਕੁਝ ਸਹੀ ਚੱਲ ਰਿਹਾ ਹੈ ਕਿਉਂਕਿ ਜਿਵੇਂ ਆ ਪੁੱਟਾਂ ਦੀਆਂ ਕਲੋਨੀ ਇੰਪਰੂਵ ਹੋਈ ਆ 2012 13 ਦੀ ਜੇਲ੍ਹ ਵਾਲੀ ਉਹ ਹੱਲੇ ਤੱਕ ਨਹੀਂ ਪਲਾਟ ਉਹਦੇ ਵੀ ਕੇ ਪ੍ਰੋਪਰ ਉਹ ਖਾਲੀ ਪਈ ਹੋਈ ਆ ਤੇ 30000 ਨੂੰ ਗੱਜ ਕਿਹੜੇ ਗਰੀਬ ਬੰਦੇ ਨੇ ਲੱਲੇਣਾ ਜਦੋਂ ਕਰੋੜ ਡੇਢ ਕਰੋੜ ਦਾ ਇੱਕ 플ਾਟ ਹੀ ਬਣ ਗਿਆ ਤੇ ਕਿੰਨੇ ਲੱਲੇਣਾ ਮਾਤੜ ਬੰਦਾ ਤੇ ਉੱਥੇ ਲੈ ਨਹੀਂ ਸਕਦਾ ਜਿਵੇਂ ਸਰਕਾਰ ਕਹਿੰਦੀ ਲੱਗਦਾ ਕਿ ਕਈ ਲੋਕ ਇਹ ਕਹਿੰਦੇ ਰਹੇ ਕਿ ਕਿਸਾਨ ਹੀ ਖਤਮ ਹੋਣਗੇ ਲੱਗਦਾ ਕਿ ਕਿਸਾਨਾਂ ਦੇ ਨਾਲ ਕਿਤੇ ਜੁੜੇ ਜੋ ਸਰਕਾਰ ਕੋਲ ਕਿਸਾਨ ਤੇ ਆਟੋਮੈਟਿਕ ਖਤਮ ਹੋ ਜੈਨੇ ਜਦੋਂ ਐਨਆਰ ਜਾਂ ਰਕਬਾ ਪਹਿਲੀ ਖਤਮ ਹੋ ਜੈ ਨਹੀਂ ਆ ਤੇ ਫਿਰ ਕਿਸਾਨ ਤੇ ਖਤਮ ਹੋ ਹੀ ਰਿਹਾ ਵਾ ਤੇ ਕਿਤੇ ਤੇ ਆਟੋਮੈਟਿਕ ਖਤਮ ਹੋਏ ਨੇ ਜਿਵੇਂ ਆੜ੍ਹ ਤੇ ਆ ਕੋਈ ਵੀ ਚੀਜ਼ਾਂ ਕਿਸਾਨਾਂ ਤੋਂ ਬੰਦੀ ਪਈ ਆ ਤੇ ਜਦੋਂ ਪਹਿਲੀਆਂ ਹੀ ਘਟਦੀਆਂ ਗਈਆਂ ਤੇ ਫਿਰ ਸਭ ਕੁਝ ਘਟਣਾ ਅੱਜ ਸਾਡੇ ਵੱਲੋਂ ਰੋਡ ਟਰੈਕਟਰ ਮਾਰਚ ਕੀਤਾ ਜਾ ਰਿਹਾ ਵਾ ਤੇ ਸਾਰੇ ਪਿੰਡਾਂ ਲੋ ਜਿਹੜੇ ਇੱਧਰ ਦੇ ਪਿੰਡ ਪ੍ਰਭਾਵਿਤ ਹੋਏ ਆ 11 12 ਪਿੰਡ ਸਾਰੇ ਪਿੰਡਾਂ ਵਿੱਚੋਂ ਟਰੈਕਟਰ ਆਏ ਆ ਰੋਹਚਾਰ ਕਰਦੇ ਪਏ ਆਪਾਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ ਅਪੀਲ ਵੀ ਤੇ ਅਸੀਂ ਬੇਨਤੀ ਵੀ ਕਰਨਾ ਚਾਹੁੰਦੇ ਆਂ ਵੀ ਜਿਹੜਾ ਕਾਨੂੰਨ ਲਿਆਂਦਾ ਗਿਆ ਵਾ ਵਾਪਸ ਲਿਆ ਜਾਵੇ ਤੇ ਬਹੁਤ ਬਹੁਤ ਉਹਦਾ ਧੰਨਵਾਦ ਹੋਊਗਾ ਕਿਉਂਕਿ ਸਾਨੂੰ ਸੜਕਾਂ ਤੇ ਗਰਮੀ 'ਚ ਉੱਤਣ ਤੇ ਨਾ ਮਜਬੂਰ ਕਰਨ ਕਿਉਂਕਿ ਸਾਡਾ ਬਲਜਿੰਦਰ ਸਿੰਘ ਮੇਰਾ ਨਾਮ ਹੈ ਰਾਜਸਥਾਨੀ ਤੋਂ ਇਹੀ ਬਲੋਂਗ ਕਰਦੇ ਆਂ ਤੁਸੀਂ ਵੀ ਦੇਖ ਰਹੇ ਹੋ ਕਿ ਜਿਹੜੀ ਸਰਕਾਰ ਦੀ ਪਾਲਸੀ ਆ ਇਹ ਕਿੰਨੀ ਖਤਰਨਾਕ ਹੋ ਸਕਦੀ ਹੈ ਜਿਹੜੀ ਸਰਕਾਰ ਨੇ ਪਾਲਸੀ ਬਣਾਈ ਬਹੁਤ ਹੀ ਮਾੜੀ ਬਣਾਈ ਆ ਪਾਲਸੀ ਤਾਂ ਬਹੁਤ ਮਾੜੀ ਆ ਗਾਂਵੋਂ ਵਾਲੇ ਫਿਊਚਰ ਦੇ ਬੱਚਿਆਂ ਦਾ ਬਹੁਤ ਨੁਕਸਾਨ ਆ ਤੇ ਜਦੋਂ ਜ਼ਮੀਨ ਹੈ ਸਾਡੇ ਘਰ ਆਊਗੀ ਤਾਂ ਸਾਡਾ ਇਹ ਤੱਕ ਕਿਹੜਾ ਪਰਿਵਾਰ ਦਾ ਜੀ ਜਿਹੜਾ ਇੱਥੇ ਕੰਮ ਤਾਂ ਕਰਦਾ ਸਾਨੂੰ ਆਹੀ ਆਪ ਦਿਹਾੜੀਆਂ ਕਰਨ ਤੇ ਮਜਬੂਰ ਹੋ ਜਾਣਾ ਸਰਕਾਰ ਦੇ ਕਈ ਨਮਾਇंदे ਇਹ ਕਹਿੰਦੇ ਪਹਿਲੇ ਕਿਸਾਨਾਂ ਨੂੰ ਚੀਜ਼ੇ ਸਮਝ ਨਹੀਂ ਲੱਗਦੀ ਕਿਸਾਨ ਕੋਈ ਸਮਝ ਰਿਹਾ ਇਸ ਪਾਲਸੀ ਸਾਰਾ ਕੋਜੀ ਭਾਜੀ ਸਾਰਾ ਹਰੇਕ ਨੂੰ ਸਮਝ ਆ ਰਹੀ ਆ ਾਰੇ ਕੋਈ ਆਪਣੇ ਘਰ ਨੂੰ ਸਿਆਣਾ ਹੁੰਦਾ ਸਰਕਾਰ ਨੂੰ ਨਹੀਂ ਸਮਝ ਆ ਰਹੀ ਸਰਕਾਰੀ ਸਾਨੂੰ ਬੇਫਕੂ ਬਣਾਉਣ ਡਈ ਆ ਸਾਡੀ ਪੈਲੀ ਸਾਡੇ ਕਿੱਲੇ ਦੇ ਵਿੱਚੋਂ ਇੱਕ ਜ਼ਮੀਂਦਾਰ ਦੇ 4840 ਗਾਜ ਹੁੰਦੇ ਜਿਹੜੇ ਕੀ ਜੇ ਆਪਾਂ 30 ਗਾਜ ਦੇ ਹਿਸਾਬ ਨਾਲ ਵੇਚਦੇ ਆ ਜੇ ਆਪਾਂ 25 ਗਾਜ ਦੇ ਹਿਸਾਬ ਨਾਲ ਲੈਨੇ ਆ ਉਹ 5856 ਗਾਜ ਬਣ ਜਾਂਦੇ ਆ ਜਿਹੜੇ ਸਾਨੂੰ ਹਜ਼ਾਰ ਗਾਜ ਜਾਂ 200 ਗਾਜ ਦਾ ਪ੍ਰਾੜ ਦੇ ਰਹੇ ਉਹ ਸਾਡੀ ਪੈਲੀ ਦੇ ਵਿੱਚੋਂ ਸਾਨੂੰ ਦੇ ਰਹੇ ਆ ਇਹਦਾ ਆਪਣਾ ਚੱਲਾ ਫਿਰ ਪੂਰਾ ਕਰਨ ਦੇ ਆ ਸਾਡੀ ਪੈਲੀ ਚੋਂ ਲੈ ਕੇ ਤਾਂ ਸਾਨੂੰ ਹੀ ਕਈ ਬੇਫਕੂ ਬਣਾਈ ਜਾਂਦੇ ਤੇ ਤੁਹਾਨੂੰ ਅਸੀਂ ਹਜ਼ਾਰ ਗਾਜ ਦਾ ਦੋ ਸੋਗਾਈ ਦਾ ਪ੍ਰਾਰਟਿਆ ਰਿਆ ਕਿਲਾ ਤਾਂ ਫਿਰ ਪੂਰਾ ਹੋ ਜਾਂਦਾ ਇਹਨਾਂ ਦਾ ਵਟੇ ਘੜਾ ਰਿਆ ਦਾ ਸਰਕਾਰਾਂ ਦਾ ਵੱਡੀਆਂ ਪਾਲਸੀਆਂ ਲਾਈਆਂ ਵੱਡੀਆਂ ਪਾਲਸੀਆਂ ਲਾ ਰਹੀਆਂ ਵੱਡੇ ਘਰਾਣੇ ਦਾ ਫਾਇਦਾ ਜ਼ਿੰਮੇਵਾਰ ਨੂੰ ਕੁਛ ਨਹੀਂ ਮਿਲ ਰਿਹਾ ਜੀ ਕੁਛ ਕਿੱਦਾਂ ਦਿਸ਼ਾ ਹੋਵੇਗਾ ਪੰਜਾਬ ਵਿੱਚ ਹਾਂਜੀ ਇਹਦਾ ਸੁਧਿਕਾ ਹੋਵੇਗਾ ਹੋਰ ਤੇਜ਼ ਹੋਵੇਗਾ ਜੀ ਜਿਹੜੇ ਆ ਗਲਾਂ 'ਚ ਪਸੀਨਾ ਪੁੰਚਣ ਨੂੰ ਨਹੀਂ ਪਰਨੇ ਪਾਏ ਇਹਨਾਂ ਦੇ ਗਲਾਂ 'ਚ ਪਾਉਣ ਨੂੰ ਪਾਏ ਆ ਪਾ ਕੇ ਘੜੀਸਾਂਗੇ ਇੱਥੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜੀ ਬਹੁਤ ਜ਼ਿਆਦਾ ਹੋਣ ਵਾਲੇ ਇਹਨਾਂ ਨੂੰ 2027 'ਚ ਪਤਾ ਲੱਗ ਜਾ ਕਿੱਦਾਂ ਪਤਾ ਲੱਗਦਾ ਕਿੱਦਾਂ ਤੋਂ ਲੜੀਦੀ ਆ ਅੱਜ ਕਿੰਨੇ ਪਿੰਡਾਂ ਦੇ ਲੋਕ ਇਕੱਠੇ ਹੋਏ ਇੱਥੇ ਘਟੋ ਘਟ 100 ਪਿੰਡਾਂ ਦੇ ਲੋਕ ਇਕੱਠੇ ਹੋਏ ਆ ਕਿਹਦਾ ਵੀ ਟ੍ਰੈਕਟਰਾਂ ਦੀ ਗੂਜ ਸਰਕਾਰ ਦੇ ਕਰਨਾ ਤਾਂ ਪਚਾਉਣੀ ਆ ਜੀ ਆਪ ਤੁਸੀਂ ਅੱਜ ਦੇਖੋ ਤੁਹਾਨੂੰ ਸ਼ਾਮ ਤੱਕ ਹੀ ਪਤਾ ਲੱਗ ਜਾਊਗਾ ਕਿ ਲੋੜ ਪਈ ਤਾਂ ਦਿੱਲੀ ਆ